ਅਮਰੀਕਾ ਵੱਲੋਂ ਭਾਰਤੀਆਂ ਨੂੰ ਵੱਡਾ ਝਟਕਾ ਦੇਣ ਉਪਰੰਤ ਹੁਣ ਡੋਂਕੀ ਲਗਾ ਕੇ ਵਿਦੇਸ਼ ਭੇਜਣ ਵਾਲੇ ਇਮੀਗ੍ਰੇਸ਼ਨ ਸੈਂਟਰਾਂ ਦੇ ਉੱਪਰ ਅੱਜ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ SHO city Balwinder Singh ਦੀ ਅਗਵਾਈ ਦੇ ਹੇਠ ਪੰਜਾਬ ਪੁਲਿਸ ਦੇ ਅਧਿਕਾਰੀ rajpura ਦੇ ਨਾਮੀ ਆਈਲੈਟਸ ਸੈਂਟਰਾਂ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਦੀਆਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਕੁਝ ਦੱਸਿਆ ਜਾ ਰਿਹਾ ਹੈ ਕਿ 60 ਦੇ ਕਰੀਬ ਜੋ ਪਾਸਪੋਰਟ ਜ਼ਬਤ ਕੀਤੇ ਗਏ ਨੇ। ਇਹ ਤਸਵੀਰਾਂ ਜੋ ਨੇ ਤੁਸੀਂ rajpura ਦੀਆਂ ਦੇਖ ਰਹੇ ਹੋ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਨਾਮੀ ਇਮੀਗ੍ਰੇਸ਼ਨ ਸੈਂਟਰਾਂ ਦੇ ਉੱਪਰ ਅੱਜ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਥਾਣਾ ਸਿਟੀ SHO Balwinder Singh ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਇਹ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਮੀਗ੍ਰੇਸ਼ਨ ਸੈਂਟਰ ਅਤੇ ਆਈਲੈਟਸ ਸੈਂਟਰ ਦੇ ਮਾਲਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉੱਥੇ ਮੌਜੂਦ ਸਟਾਫ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਕਿਹਾ ਕਿ ਜੋ ਪਾਸਪੋਰਟ ਅੱਜ ਜ਼ਬਤ ਕੀਤੇ ਗਏ ਨੇ, ਉਹਨਾਂ ਪਾਸਪੋਰਟ ਦੇ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਕਿ ਉਹਨਾਂ ਦੇ ਵੱਲੋਂ ਕਿਸ ਪਰਪਸ ਦੇ ਨਾਲ ਇਹ ਜੋ ਪਾਸਪੋਰਟ ਇੱਥੇ ਦੇ ਦਿੱਤੇ ਗਏ ਸਨ ਅਤੇ ਕੀ ਲੀਗਲ ਤਰੀਕੇ ਦੇ ਨਾਲ ਜਾ ਰਹੇ ਨੇ ਜਾਂ ਫਿਰ ਅਨਲੀਗਲ ਤਰੀਕੇ ਨਾਲ। ਜੇਕਰ ਕੁਛ ਵੀ ਅਨਲੀਗਲ ਪਾਇਆ ਗਿਆ ਤਾਂ ਪੰਜਾਬ ਪੁਲਿਸ ਦੇ ਵੱਲੋਂ ਇਹਨਾਂ ਆਈਲੈਟਸ ਸੈਂਟਰਾਂ ਦੇ ਉੱਪਰ ਕਾਰਵਾਈ ਹੁਣ ਕੀਤੀ ਜਾਵੇਗੀ। ਫਿਲਹਾਲ ਤਸਵੀਰਾਂ ਤੁਸੀਂ rajpura ਦੀਆਂ ਵੇਖ ਰਹੇ ਹੋ, ਜਿੱਥੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਲੋਕਾਂ ਦੇ ਵਿੱਚ ਵੀ ਜੋ ਮਾਹੌਲ, ਸਹਿਮ ਦਾ ਮਾਹੌਲ ਹੈ, ਉਸ ਤੋਂ ਥੋੜ੍ਹੀ ਨਿਜਾਤ ਮਿਲੇਗੀ, ਕਿਉਂਕਿ ਲਗਾਤਾਰ ਆਈਲੈਟਸ ਸੈਂਟਰ ਜੋ ਨੇ ਇਲੀਗਲ ਤਰੀਕੇ ਦੇ ਨਾਲ ਚੱਲ ਰਹੇ ਨੇ, ਪਰੰਤੂ ਅੱਜ ਦੋ ਆਈਲੈਟਸ ਸੈਂਟਰਾਂ ਦੇ ਉੱਪਰ ਅੱਜ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਬਾਕੀ ਵੀ ਥਾਵਾਂ ਦੇ ਉੱਪਰ ਕਿਹਾ ਜਾ ਰਿਹਾ ਕਿ ਜਲਦ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਮੈਂ ਬਲਵਿੰਦਰ ਸਿੰਘ, SHO city rajpura। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਕੁਝ ਬੱਚੇ ਬਾਹਰੋਂ ਡਿਪੋਰਟ ਹੋ ਕੇ ਆਏ ਆ। ਜਿਹੜੇ ਕੁਝ ਟਰੈਵਲ ਏਜੰਟ ਨੇ, ਉਹ USA ਦੇ ਨੇੜੇ ਦੀ ਕੰਟਰੀਆਂ ਦੇ ਵੀਜ਼ੇ ਲਵਾ ਕੇ ਉਹਨਾਂ ਨੂੰ ਡੋਂਕੀ ਲਵਾਉਂਦੇ ਆ। ਇਸ ਨੂੰ ਬੰਦੇ ਦੇਖਦੇ ਹੋਏ ਅਸੀਂ ਸਿਰਫ ਸਰਸਰੀ ਚੈਕਿੰਗ ਕਰ ਰਹੇ ਹਾਂ ਵੀ ਕੋਈ ਵੀ ਇਹੋ ਜਿਹਾ ਨਾ ਹੋਵੇ। ਇਹਨੂੰ ਹਦਾਇਤ ਕਰਦੇ ਆ ਵੀ ਕੋਈ ਵੀ ਟਰੈਵਲ ਏਜੰਟ ਇਹੋ ਜਿਹੀ ਗਲਤੀ ਨਾ ਕਰੇ ਵੀ ਗਲਤ ਵੀਜ਼ਾ ਲਵਾ ਕੇ ਅੱਗੇ ਡੋਂਕੀ ਲਵਾਵੇ।
ਸਰ, ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਹੱਥ ਲੱਗਿਆ ਜਾਂ ਹੁਣ ਤੱਕ ਕੋਈ?
ਨਹੀਂ ਜੀ, ਇਹੋ ਜਿਹਾ ਕੋਈ ਨਹੀਂ ਲੱਗਿਆ, ਪਰ ਫਿਰ ਵੀ ਅਸੀਂ ਚੈਕਿੰਗ, ਕੁਝ ਪਾਸਪੋਰਟ ਲਏ, ਚੈੱਕ ਕਰ ਰਹੇ ਆ ਉਹਨਾਂ ਨੂੰ। ਚੈੱਕ ਕਰਨ ਤੋਂ ਬਾਅਦ ਉਹਨਾਂ ਦੇ ਵਾਪਸ ਕਰ, ਕੋਈ ਬੱਚਿਆਂ ਦੇ ਕਹਿੰਦੇ ਜੈਨੂਇਨ ਲੱਗੇ ਹੋਏ ਆ, ਪਰ ਆਪਾਂ ਚੈੱਕ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਚੈੱਕ ਕਰਨ ਤੋਂ ਬਾਅਦ ਵਾਪਸ ਕਰ ਦਾਂਗੇ।
ਸਰ, ਕਿੰਨੇ ਕੁ ਥਾਂ ਤੇ ਅੱਜ ਰੇਡ ਕੀਤੀ, ਕਿੰਨੇ ਥਾਂ ਹੋਰ ਕਰਨੀ ਹੈ ਜੀ?
ਅੱਜ ਸਾਰੇ rajpura 'ਚ ਹੀ ਰੇਡ ਕੀਤੀ ਜਾਏਗੀ।
ਤਕਰੀਬਨ ਸਰ ਇੱਕ ਦਰਜਨ ਹੋ ਗਈ ਹੋਣੀ ਇਸ ਤੋਂ ਬਾਅਦ।
ਹਾਂਜੀ।
ਤੇ ਸਰ, ਇਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਆਹੀ ਕਹਾਂਗੇ ਵੀ ਜਿਹੜੇ ਬੱਚੇ ਨੇ ਸਾਡੇ, ਸਿੱਧੇ ਰਸਤੇ ਭੇਜੋ ਅਗਰ ਭੇਜਣੇ ਆ ਤਾਂ, ਕਿਸੇ ਨੂੰ ਗਲਤ ਰਸਤੇ ਤੇ ਡੋਂਕੀ ਨਾ ਲਵਾਓ, ਤਾਂ ਕਿ ਜਿਵੇਂ ਪਹਿਲਾਂ ਬੱਚੇ ਵਾਪਸ ਆਏ ਆ, ਪੇਰੈਂਟਸ ਇੰਨੇ ਇੰਨੇ ਲੱਖ ਰੁਪਏ ਖਰੀਦ ਉਹਨਾਂ ਦੇ ਖਰਚਦੇ ਆ, ਫਿਰ ਵਾਪਸ ਆਉਂਦੇ ਆ।
ਸਰ, ਜੇ ਕੋਈ ਸਰ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਜੀ?
ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਣਦੀ, ਸਖਤ ਹਦਾਇਤ ਹੈ।
ਵੀ rajpura 'ਚ ਕੋਈ ਵੀ ਇਹੋ ਜਿਹਾ ਕੰਮ ਨਾ ਕਰੇ।
ਹਾਲੇ ਕੋਈ ਫੜਿਆ ਵੀ ਹੈ?
ਨਹੀਂ, ਅਜੇ ਕੋਈ ਨਹੀਂ।
ਸਰ, ਇਸ ਤੋਂ ਜਿਹੜਾ ਡਾਕੂਮੈਂਟ ਮਿਲਿਆ, ਇਸ ਤੋਂ ਕੁਝ ਲੱਗਦਾ ਵੀ ਹਾਂ ਕੁਝ ਅੱਗੇ ਇੱਦਾਂ ਦਾ ਹੋਣ ਦੀ?
ਨਹੀਂ, ਉਹ ਬੱਚਿਆਂ ਦੇ ਵੀਜ਼ੇ ਲੱਗੇ, ਉਹ ਕਹਿੰਦੇ ਜੈਨੂਇਨ ਵੀਜ਼ੇ ਚੈੱਕ ਕਰਾ ਲਓ, ਚੈੱਕ ਕਰਾ ਲਾਂਗੇ, ਜੈਨੂਇਨ ਨਹੀਂ।
ਇਹ ਚੈਕਿੰਗ ਜਿਹੜੀ ਹੈ ਅੱਜ ਹੀ ਰਹੇਗੀ ਜਾਂ ਅੱਗੇ ਵੀ ਜਾਰੀ ਰਹੇਗੀ?
ਸਰ ਜਿਹੜੇ
ਅੱਜ ਵੀ ਹੈ ਤੇ ਅੱਗੇ ਵੀ ਜਾਰੀ ਰਹੇਗੀ। ਮੇਰਾ ਪ੍ਰੋਸੈਸ ਅੱਗੇ ਵੀ ਜਾਰੀ ਰਹਿੰਦਾ, ਰੈਗੂਲਰ ਹੀ ਰਹਿੰਦਾ ਹੈ।
ਸਰ, ਜਿਹੜੇ ਬੰਦੇ ਡੌਂਕੀ ਲਵਾਉਂਦੇ ਆ ਜੀ, ਕੀ ਪੁਲਿਸ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਜਾ ਸਕਦੀ ਹੈ ਅਮਨ?
ਹਾਂਜੀ, ਬਿਲਕੁਲ ਆਏਗੀ ਜੀ। ਅਗਰ rajpura ਤੋਂ ਕੋਈ ਇਹੋ ਜਿਹੀ ਗੱਲ ਕਿਸੇ ਟਰੈਵਲ ਏਜੰਟ ਦੇ ਸਾਹਮਣੇ ਆਈ ਹੈ ਵੀ ਉਹਨਾਂ ਨੇ ਕਿਸੇ ਬੱਚੇ ਨੂੰ ਡੌਂਕੀ ਲਵਾਈ, ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, FIR ਦਰਜ ਕੀਤੀ ਜਾਏਗੀ।
ਨਹੀਂ ਸਰ, ਇਹਦਾ ਟਰੈਵਲ ਏਜੰਟ ਦੇ ਖਿਲਾਫ ਹੋਊਗੀ ਜੀ। ਕਈ ਬੰਦੇ ਵੀ ਜਾਂ ਕਹਿੰਦੇ ਵੀ ਸਾਨੂੰ ਡੌਂਕੀ ਲਵਾਓ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਅਮਲ?
ਉਹਨਾਂ ਦੇ ਖਿਲਾਫ ਵੀ ਹੋਏਗੀ ਜੀ।
ਸਰ, ਜਿਸ ਤਰ੍ਹਾਂ ਕਿ rajpura ਦੇ ਵੀ ਦੋ ਵਾਪਿਸ ਆਏ ਸੀਗੇ, ਉਹਨਾਂ ਬਾਰੇ ਵੀ ਕੁਝ ਪਤਾ ਚੱਲਿਆ ਕਿ ਕਿਹਨਾਂ ਨੇ ਵੀ?
ਮੇਰੇ ਸਿਟੀ ਦੇ ਏਰੀਆ ਦੇ ਨਹੀਂ ਸੀ, ਜਿਹੜੇ ਥਾਣੇ ਦੇ ਏਰੀਏ ਦੇ ਸੀ, ਉਹ ਆਪਣੀ ਕਾਰਵਾਈ ਕਰ ਰਹੇ ਨੇ।